ਰਾਹੁਲ ਇਹਦਾ ਨਾਂ ਹੈ, ਇਹਦੀ ਆ ਦੁਕਾਨ ਹੈ। ਇਹ ਵਿਚਾਰਾ ਕੱਪੜੇ ਵੇਚ ਕੇ ਟਾਈਮ ਪਾਸ ਕਰਦਾ, ਪਰਿਵਾਰ ਪਾਲਦਾ ਆਪਦਾ। ਇਸ ਇਨਸਾਨ ਤੋਂ ਐਦੂੰ ਪਹਿਲਾਂ ਜੱਸੂ ਜੱਸੂ।
ਮੈਂ ਤੁਹਾਨੂੰ ਆ ਸਾਰੀ ਵੀਡੀਓ ਦਿਖਾ ਦਿੰਨਾ ਜੀ। ਇਹਨੇ ਤਕਰੀਬਨ 12 ਤੋਂ 12.5 ਲੱਖ ਰੁਪਏ ਦੀ ਫਿਰੌਤੀ ਲੈਤੀ ਹੈ। ਉਸ ਤੋਂ ਬਾਅਦ ਜਦੋਂ ਹੀ ਆ ਵੀਡੀਓ ਪਈ ਤਾਂ ਪ੍ਰਸ਼ਾਸਨ ਨਾਲ ਦੀ ਨਾਲ ਹਰਕਤ ਚ ਆਇਆ ਤੇ ਜੱਸੂ, ਸੋਹਣ ਲਾਲ ਤੇ ਹਰੀਸ਼ ਗਰਗ, ਜਿਹੜੀ ਇਹਦੀ ਮੇਨ ਟੀਮ ਹੈ ਜੀ, ਉਹਨਾਂ ਤੇ ਧਾਰਾ 105/23 ਦੇ ਤਹਿਤ ਮੁਕੱਦਮਾ ਦਰਜ ਕੀਤਾ ਤੇ ਧਾਰਾ ਲਾਈ 384, 85, 86 ਤੇ 120 ਬੀ। ਜਦੋਂ ਪਰਚਾ ਦਰਜ ਹੋਇਆ ਜੀ, ਇਸ ਨੂੰ ਜੇਲ੍ਹ ਭੇਜਿਆ। ਇਹ ਤਕਰੀਬਨ 2.5 ਤੋਂ 3 ਮਹੀਨੇ ਜੇਲ੍ਹ ਵਿੱਚ ਲਾ ਕੇ ਆਇਆ। ਇਹ ਜੇਲ੍ਹ ਲਗਾ ਕੇ ਆਇਆ, ਉਸ ਤੋਂ ਬਾਅਦ ਇਹਦਾ ਅਸਲ ਮਕਸਦ ਕੀ ਸੀ? ਉਸ ਆ ਹੁਣ ਜਦੋਂ 2-3 ਦਿਨ ਪਹਿਲਾਂ ਬਾਈ lakha sidhana ਗਿਆ ਸੀਗਾ ਕੋਟ ਸ਼ਮੀਰ, ਕੋਟ ਸ਼ਮੀਰ ਜਦੋਂ ਇਹਦੀ ਕੋਈ ਨਹੀਂ ਕਿਸੇ ਪਾਸੋਂ ਗੱਲਬਾਤ, ਇਹਨੇ ਜਿੰਦਾਬਾਦ ਮੁਰਦਾਬਾਦ ਦੇ ਉੱਥੇ ਨਾਰੇ ਮੁੰਡੇ ਲਿਆ ਕੇ ਸ਼ੁਰੂ ਕਰਤੇ। ਉਹ ਕੋਈ ਵੱਖ-ਵੱਖ ਜਿਹੜੇ ਤੁਸੀਂ ਚੈਨਲਾਂ ਰਾਹੀਂ ਦੇਖ ਰਹੇ ਹੋ, ਵੱਖ-ਵੱਖ।